ਅੱਜ ਵੀ ਪੰਜਾਬੀਆਂ ਨੂੰ ਹੋੜ ਲੱਗੀ ਹੋਈ ਆ, ਜਿਹੜੇ ਉੱਥੇ ਵੈਲ ਐਸਟੈਬਲਿਸ਼ ਨੇ ਜਾਂ ਜਿਹੜੇ ਮਿਹਨਤ ਕਰਨ ਵਾਲੇ ਬੱਚੇ ਨੇ ਜਾਂ ਮਿਹਨਤ ਕਰਨ ਵਾਲੇ ਲੋਕ ਨੇ, ਉਹਨਾਂ ਲਈ ਅੱਜ ਵੀ ਓਪਰਚੁਨਿਟੀ ਸੀ, ਅੱਜ ਵੀ ਜੋਬਾਂ ਦੀ, ਕਿਉਂਕਿ ਅਸੀਂ ਬਿਜ਼ਨਸ ਕਰਦੇ ਹਾਂ, ਅੱਜ ਵੀ ਸਾਨੂੰ ਵਧੀਆ ਵਰਕਰਾਂ ਦੀ ਲੋੜ ਰਹਿੰਦੀ ਆ ਹਮੇਸ਼ਾ। ਮੇਰੇ ਕੋਲ ਲੁਧਿਆਣੇ ਤੋਂ, ਰਾਜਪੁਰੇ ਤੋਂ, ਤਰਨ ਤਾਰਨ ਤੋਂ ਤੇ ਹਰਿਆਣੇ ਦੇ ਵਿੱਚੋਂ, ਟੋਹਾਣੇ ਤੋਂ ਤਕਰੀਬਨ ਪੰਜ ਪੰਜ ਸੱਤ ਸੱਤ ਬੱਚੇ ਸਾਡੇ ਕੋਲ ਪੱਕੇ ਹੋਏ ਨੇ। ਅੱਜ ਵੀ ਸਾਨੂੰ ਇਹ ਕਹਿ ਸਕਦੇ ਹਾਂ ਵੀ ਸਾਡੇ ਆਪਦੇ ਮਾਂ-ਬਾਪ ਨਾਲੋਂ ਸਾਨੂੰ ਵੱਧ ਪਿਆਰ ਕਰਦੇ ਨੇ। ਜਿਹੜੇ ਸਾਡੇ ਬੱਚੇ ਆ, ਮੈਂ ਅੱਜ ਵੀ ਕਹਿੰਦਾ 95% ਬੱਚੇ ਸਾਡੇ ਇੰਨੇ ਮਿਹਨਤੀ ਨੇ ਤੇ ਅੱਜ ਵੀ ਇੱਕ ਗੱਲ ਕਹਿ ਸਕਦੇ ਹਾਂ, ਜਿਹੜਾ ਸਕਿਲਡ ਆ, ਜਿਹੜਾ ਜੈਨੂਅਨ ਆ, ਉਹ ਕਨੇਡਾ 'ਚ ਅੱਜ ਵੀ ਉਹਨਾਂ ਦੀ ਲੋੜ ਆ।
ਡਿਮਾਂਡ ਕਿਸ ਚੀਜ਼ ਦੀ ਹੈ ਗਰੇਵਾਲ ਸਾਹਿਬ ਉੱਥੇ? ਡਿਮਾਂਡ ਵੀ ਇੱਥੋਂ ਆਪਾਂ ਜਾਈਏ, ਖੱਜਲ ਖੁਆਰੀ ਘੱਟ ਮਿਲੇ, ਚਾਹੇ ਮਿਹਨਤੀ ਆ ਪਰ ਸਹੀ ਟਰੈਕ ਤੇ ਪੈ ਜਾਈਏ, ਕਿ ਸਕਿਲਡ ਲੈ ਕੇ ਆਉਣ ਜਾਂ ਕਿਸ ਤਰੀਕੇ ਦਾ ਹੁਨਰ ਲੈ ਕੇ ਆਉਣ?
ਨਹੀਂ, ਜੇ ਸਕਿਲਡ ਹੋਵੇ ਤਾਂ ਬਹੁਤ ਹੀ ਵਧੀਆ, ਕਿਉਂਕਿ ਅੱਜ ਉੱਥੇ ਹੈਲਥ ਡਿਪਾਰਟਮੈਂਟ ਦੇ ਵਿੱਚ ਬਹੁਤ ਜੋਬਾਂ ਨੇਗੀਆਂ, ਸਾਨੂੰ ਬਿਲਡਿੰਗ ਡਿਪਾਰਟਮੈਂਟ ਦੇ ਵਿੱਚ ਬਹੁਤ ਹੈਗੀਆਂ, ਕੰਸਟਰਕਸ਼ਨ ਦੇ ਵਿੱਚ ਬਹੁਤ ਵਰਕਰ ਦੀ ਲੋੜ ਨੇ।
ਹੂੰ ਹੂੰ ਜੀ।
ਗੱਲ ਇਹ ਆ ਵੀ ਅਸੀਂ ਪਲੱਸ 2 ਕਰਕੇ ਬੱਚੇ ਚਲੇ ਗਏ, ਬੱਚੇ ਬੱਚੀਆਂ ਚਲੇ ਗਏ।
ਹੂੰ
ਹੁਣ ਜਿਵੇਂ ਆਪਾਂ ਕਈ ਵਾਰੀ ਤੁਸੀਂ ਸੁਣਦੇ ਹੋ ਸ਼ੋਸ਼ਣ, ਕੌਣ ਸ਼ੋਸ਼ਣ ਇਹ ਨਹੀਂ ਹੈਗਾ, ਕਈ ਵਾਰੀ ਨਾਲ ਦੇ ਬੱਚੇ ਇੱਕ ਦੂਜੇ ਦਾ ਹੀ ਸ਼ੋਸ਼ਣ ਕਰੀ ਜਾਂਦੇ ਨੇ, ਅਸੀਂ ਮਿਸਗਾਈਡ ਕਰਦੇ ਆ।
ਜੀ।
Jan Hetaishi, TRP नहीं भरोसा आपका।
ਇੱਕ ਸਮਾਂ ਹੁੰਦਾ ਸੀ ਜਦੋਂ ਪੰਜਾਬੀ ਸੋਚਦੇ ਸੀਗੇ ਕਿ ਘਰ ਦਾ ਇੱਕ ਜੀ ਬਾਹਰ ਚਲੇ ਜਾਵੇ ਤੇ ਲਾਈਫ ਸੈੱਟ ਹੋ ਜਾਏਗੀ, ਪਰ ਮੌਜੂਦਾ ਹਾਲਾਤ ਕੁਝ ਅਲੱਗ ਨੇ। ਮੇਰੇ ਨਾਲ ਇਸ ਵਿਸ਼ੇ ਤੇ ਗੱਲਬਾਤ ਕਰਨ ਦੇ ਲਈ ਓਂਕਾਰ ਸਿੰਘ ਗਰੇਵਾਲ ਨੇ, ਜਿਹੜੇ ਲੰਬੇ ਸਮੇਂ ਤੋਂ ਫੋਰਨ ਕੰਟਰੀ ਦੇ ਵਿੱਚ ਸੈਟਲ ਨੇ, ਕਨੇਡਾ ਦੇ ਵਿੱਚ ਵਸਨੀਕ ਨੇ, ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਬੀਤੇ ਸਮੇਂ ਦੇ ਵਿੱਚ ਤੇ ਅੱਜ ਦੇ ਸਮੇਂ ਦੇ ਵਿੱਚ ਕੀ ਉਹ ਮੇਨ ਡਿਫਰੈਂਸ ਦੇਖ ਰਹੇ ਨੇ। ਓਂਕਾਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ
ਸਰ, ਸਭ ਤੋਂ ਪਹਿਲਾਂ ਤਾਂ ਇਹੀ ਜਾਣਾਂਗੇ ਵੀ ਜਦੋਂ ਤੁਸੀਂ ਗਏ ਸੀ ਉਸ ਵੇਲੇ ਕੀ ਹਾਲਾਤ ਸੀਗੇ, ਤੁਸੀਂ ਕਿਹੜੇ-ਕਿਹੜੇ ਚੈਲੰਜਸ ਫੇਸ ਕੀਤੇ ਨੇ ਤੇ ਕਿਵੇਂ ਉਹਨਾਂ ਦਾ ਸਾਹਮਣਾ ਕੀਤਾ। ਆਪਾਂ ਪਹਿਲਾਂ ਪਿੱਛੇ ਚੱਲਾਂਗੇ।
ਹਾਂਜੀ, ਪਹਿਲਾਂ ਕਿਉਂਕਿ ਸਾਡੇ ਨਾਲ ਜਿੰਨੇ ਇਹ ਕਹਿ ਸਕਦੇ ਹਾਂ, ਸਭ ਤੋਂ ਪਹਿਲਾਂ ਜਿਹੜੇ ਬਜ਼ੁਰਗ ਗਏ ਸੀ, ਉਹਨਾਂ ਨੇ ਉੱਥੇ ਇੰਨੀਆਂ ਘਾਲਾਂ ਘਾਲੀਆਂ, ਇੰਨੀ ਹਾਰਡ ਮਿਹਨਤ ਕੀਤੀ, ਉਹਨਾਂ ਨੇ ਸਾਡੇ ਲਈ ਰਸਤਾ ਖੋਲ੍ਹਿਆ।
ਹੂੰ ਹੂੰ
ਕਿਉਂਕਿ ਮੈਂ 95 ਦੇ ਵਿੱਚ ਗਿਆ ਕਨੇਡਾ ਦੇ ਵਿੱਚ, ਉਸ ਟਾਈਮ ਤੱਕ ਕਿਉਂਕਿ ਜਿਹੜੀ ਸਾਡੀ ਪਹਿਲੀ ਜਨਰੇਸ਼ਨ ਸੀਗੀ, ਉਹਨਾਂ ਨੇ ਇੰਨੀ ਮਿਹਨਤ ਕਰਕੇ ਸਾਡਾ ਨਾਂ ਉੱਚਾ ਕੀਤਾ, ਉਹਦੇ ਨਾਲ ਸਾਨੂੰ ਬਹੁਤ ਸੌਖ ਹੋਈ। ਪਰ ਜਿਹੜਾ ਬਿਜ਼ਨਸ ਆ ਕਰਨੇ ਆ, ਉਹ ਜਦੋਂ ਤੋਂ ਅਸੀਂ ਗਏ ਆ ਉਦੋਂ ਤੋਂ ਸ਼ੁਰੂਆਤ ਹੋਈ, ਕਿਉਂਕਿ ਬਿਜ਼ਨਸ ਦੇ ਵਿੱਚ ਸਾਡੀ ਕਮਿਊਨਿਟੀ ਪਈ।
ਹੂੰ
ਕਿਉਂਕਿ ਪਹਿਲਾਂ ਤਾਂ ਤਕਰੀਬਨ ਆਪਾਂ ਸਾਰੇ ਸਟਰਗਲ ਕਰਦੇ ਸੀ, ਜਨਰਲ ਲੇਬਰ ਕਰਦੇ ਸੀ।
ਜੀ। ਹੂੰ
ਜਦੋਂ ਇੱਥੋਂ ਸਾਰੇ ਅਸੀਂ ਪੜ੍ਹ ਲਿਖ ਕੇ ਗਏ ਅਤੇ ਸਾਰਿਆਂ ਨੇ ਉੱਥੇ ਜਾ ਕੇ ਬਿਜ਼ਨਸ ਕੀਤੇ, ਬਹੁਤ ਵਧੀਆ ਟਾਈਮ ਕਨੇਡਾ ਦੇ ਵਿੱਚ ਕੱਢਿਆ। ਅਤੇ ਅੱਜ ਵੀ ਇੱਕ ਸਾਡੇ ਲਈ ਮਾਣ ਵਾਲੀ ਗੱਲ ਹੈ ਵੀ ਜਿਹੜੇ ਅਸੀਂ ਪੰਜਾਬੀ ਲੋਕ ਹਾਂ, ਅਸੀਂ ਇੰਡੀਅਨ ਲੋਕ ਆ, ਸਾਰੇ ਇੰਡੀਅਨ ਲੋਕ ਸਾਡੇ ਲਈ ਇੱਕ ਉੱਥੇ ਇਹ ਗੱਲ ਕਹੀ ਜਾਂਦੀ ਆ ਵੀ ਜੇ ਕੋਈ ਬਿਜ਼ਨਸ ਓਪਨ ਹੁੰਦਾ ਨਾ ਨਵਾਂ, ਉਹ ਪੁੱਛਦੇ ਆ ਵੀ ਇੰਡੀਅਨ ਆ ਕਿ ਜੂਇਸ਼ ਆ।
ਹੂੰ ਜੀ। ਹੂੰ
ਇੱਕ ਇਹ ਸਾਡੇ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਆ।
ਹੂੰ
ਖਾਸ ਤੌਰ 'ਤੇ ਅਸੀਂ ਪੰਜਾਬ ਵਾਲੇ ਤਾਂ ਨੰਬਰ 1 ਹੀ ਆ ਵੀ ਹਰ ਬਿਜ਼ਨਸ ਦੇ ਵਿੱਚ ਆਪਾਂ ਭਾਗ ਲੈਂਦੇ ਹਾਂ।
ਜੀ।
ਉਹ ਕਨੇਡਾ ਦੀ ਜਿਹੜੀ ਧਰਤੀ ਆ ਨਾ, ਉੱਥੇ ਡਿਸਿਪਲਨ ਦੇ ਵਿੱਚ ਜਿਹੜਾ ਰਹਿੰਦਾ, ਜਿਹੜਾ ਉੱਥੇ ਹਾਰਡ ਮਿਹਨਤ ਕਰਦਾ, ਉੱਥੇ ਉਹ ਭੁੱਖਾ ਨਹੀਂ ਮਰਦਾ।
ਤੁਹਾਨੂੰ ਔਂਕੜਾਂ ਆਈਆਂ ਸੀ ਕਿ ਤੁਹਾਡੇ ਉੱਥੇ ਫੈਮਿਲੀ ਮੈਂਬਰ ਸੀਗੇ ਤੇ ਤੁਹਾਨੂੰ ਕੋਈ ਮੁਸੀਬਤ ਜਾਂ ਕੋਈ ਔਂਕੜ ਦੁੱਖ ਨਹੀਂ ਆਇਆ?
ਨਹੀਂ, ਦੇਖੋ, ਔਂਕੜਾਂ ਪਹਿਲਾਂ ਜੇ ਆਪਾਂ ਦੇਖੀ ਜਾਈਏ ਸਾਰਿਆਂ ਤੋਂ ਜਾ ਕੇ ਪਹਿਲਾਂ ਜਿਹੜੇ ਅਸੀਂ ਸਾਬਤ ਸੂਰਤ ਸਾਡੇ ਲਈ ਬਹੁਤ ਹਾਰਡ ਹੁੰਦਾ ਸੀ, ਪਰ ਹੁਣ ਉਹ ਸਮਾਂ ਲੰਘ ਗਿਆ ਤੇ ਅਸੀਂ ਜਾ ਕੇ ਕੋਈ ਔਂਕੜ ਐਡੀ ਵੀ, ਕਿਉਂਕਿ ਆਪਾਂ ਜਦੋਂ ਪੜ੍ਹ ਲਿਖ ਕੇ ਜਾਂਦੇ ਹਾਂ ਉੱਥੇ ਸਾਰਿਆਂ ਤੋਂ ਵੱਡਾ ਤਾਂ ਲੈਂਗੁਏਜ ਬੈਰੀਅਰ ਆ, ਕਿਉਂਕਿ ਜਿਹੜੇ ਹੁਣ ਬੱਚੇ ਜਾਂਦੇ ਆ ਉਹਨਾਂ ਨੂੰ ਕੋਈ ਲੈਂਗੁਏਜ ਬੈਰੀਅਰ ਨਹੀਂ, ਕਿਉਂਕਿ ਇੰਗਲਿਸ਼ ਪੜ੍ਹ ਕੇ ਆਈਲੈਟਸ ਕਰਕੇ ਜਾਂਦੇ ਨੇ। ਕਿਉਂਕਿ ਜਿਹੜੇ ਪੁਰਾਣੇ ਸਮੇਂ ਦੇ ਵਿੱਚ ਸਾਡੇ ਪਿੰਡਾਂ ਤੋਂ ਪਰਿਵਾਰ ਗਏ ਸੀ, ਉਹਨਾਂ ਨੂੰ ਬਹੁਤ ਪ੍ਰੋਬਲਮ ਆਉਂਦੀਆਂ ਸੀ, ਪਰ ਉਹਨਾਂ ਨੇ ਹਾਰਡ ਬਹੁਤ ਮਿਹਨਤ ਕੀਤੀ, ਲੇਬਰ, ਜਨਰਲ ਲੇਬਰ ਕਰਕੇ ਉਹਨਾਂ ਨੇ ਇੰਨੇ ਸੋਹਣੇ ਬਿਜ਼ਨਸ ਅੱਜ ਖੜ੍ਹੇ ਕੀਤੇ ਹੋਏ ਨੇ। ਉਹ ਵੀ ਇੱਕ ਪੰਜਾਬੀਆਂ ਲਈ ਮਾਣ ਕਰਦੇ।
ਤੇ ਜੇ ਅੱਜ ਦੀ ਗੱਲ ਕੀਤੀ ਜਾਵੇ, ਹੁਣ ਕਿਸ ਤਰ੍ਹਾਂ ਦੇ ਹਾਲਾਤ ਨੇ? ਤੇ ਕਹਿ ਰਹੇ ਹੁਣ ਵਿਦੇਸ਼ਾਂ ਦੇ ਵਿੱਚੋਂ ਪੰਜਾਬੀਆਂ ਦਾ ਮੋਹ ਘਟਦਾ ਜਾ ਰਿਹਾ, ਇਹ ਕਿੰਨੀ ਕੁ ਸੱਚ ਹੈ?
ਨਹੀਂ, ਇੱਕ ਮੈਂ ਤੁਹਾਨੂੰ ਗੱਲ ਦੱਸਦਾ ਜੀ, ਇਹ ਹਰ ਥਾਂ ਤੇ ਹੀ ਇਹ ਵਾਪਰਦਾ, ਇਹ ਨਹੀਂ ਗੱਲ ਹੈਗੀ ਅਪ ਤੇ ਡਾਊਨ। ਰਿਸੈਸ਼ਨ ਮੇ 10 ਸਾਲਾਂ ਬਾਅਦ ਆਉਂਦੇ ਹੀ ਆਉਂਦੇ ਨੇ। ਕੋਈ ਐਡੀ ਸਟਰੋਂਗ ਯਾਨੀ ਕਹਿੰਦੇ ਹੁੰਦੇ ਆ ਵੀ ਹਰ ਟਾਈਮ ਨਹੀਂ ਆਇਆ ਹੈਗਾ ਵੀ ਆਪਾਂ ਵਿਦੇਸ਼। ਅੱਜ ਵੀ ਪੰਜਾਬੀਆਂ ਨੂੰ ਹੋੜ ਲੱਗੀ ਹੋਈ ਆ, ਜਿਹੜੇ ਉੱਥੇ ਵੈਲ ਐਸਟੈਬਲਿਸ਼ ਨੇ ਜਾਂ ਜਿਹੜੇ ਮਿਹਨਤ ਕਰਨ ਵਾਲੇ ਬੱਚੇ ਨੇ ਜਾਂ ਮਿਹਨਤ ਕਰਨ ਵਾਲੇ ਲੋਕ ਨੇ, ਉਹਨਾਂ ਲਈ ਅੱਜ ਵੀ ਓਪਰਚੁਨਿਟੀਜ਼ ਨੇ, ਅੱਜ ਵੀ ਜੋਬਾਂ ਦੀ, ਕਿਉਂਕਿ ਅਸੀਂ ਬਿਜ਼ਨਸ ਕਰਦੇ ਹਾਂ, ਅੱਜ ਵੀ ਸਾਨੂੰ ਵਧੀਆ ਵਰਕਰਾਂ ਦੀ ਲੋੜ ਰਹਿੰਦੀ ਆ ਹਮੇਸ਼ਾ, ਕਿਉਂਕਿ ਉਹ ਬੰਦੇ ਸੈਟਲ ਨਹੀਂ ਹੋ ਪਾਉਂਦੇ ਜਿਨ੍ਹਾਂ ਨੇ ਇੱਥੇ ਕਦੇ ਕੰਮ ਨਹੀਂ ਕੀਤਾ ਹਮੇਸ਼ਾ, ਕਿਉਂਕਿ ਕਰੀਜ਼ ਜਦੋਂ ਆਪਾਂ ਅਸੀਂ ਕੱਪੜੇ ਵਧੀਆ ਪਾਉਣੇ ਆ, ਪ੍ਰੈਸ ਵਾਲੇ ਪਾਉਣੇ ਆ ਨਾ, ਉਹਨਾਂ ਲਈ ਉਦੋਂ ਵੀ ਹਾਰਡ ਸੀ ਤੇ ਅੱਜ ਵੀ ਹਾਰਡ ਆ।
ਪ੍ਰੈਸ ਵਾਲੇ ਪਾਉਣੇ ਨੇ। ਯਾਨੀ ਕਿ ਜਿਹਨੇ ਮਿਹਨਤ ਨਾਲ ਕੁਝ ਕਰਨਾ ਆ, ਉਹਦੇ ਲਈ ਕੁਝ ਔਖਾ ਨਹੀਂ ਹੈ।
ਉਹਦੇ ਲਈ ਕੋਈ ਨਹੀਂ, ਹਰੇਕ ਓਪਰਚੁਨਿਟੀ ਆ ਤੁਹਾਨੂੰ ਬਿਜ਼ਨਸ ਲਈ ਉਹਨਾਂ ਕੰਟਰੀਆਂ ਦੇ ਵਿੱਚ ਇੰਨੀ ਵਧੀਆ ਓਪਰਚੁਨਿਟੀ ਆ। ਤੁਸੀਂ ਵੀ, ਮੈਂ ਆਪਦੀ ਐਗਜ਼ਾਮਪਲ ਦਿੰਦਾ ਨਾ, $20 ਲੈ ਕੇ ਗਏ ਸੀ, ਅੱਜ ਸਾਰਾ ਉੱਥੇ ਬਿਜ਼ਨਸ ਸੈੱਟ ਕੀਤਾ। ਪਰ ਇੱਥੇ ਵੀ ਜਿਹੜੇ ਬੱਚੇ ਜਾਂਦੇ ਨੇ ਉੱਥੇ ਇਹ ਨਹੀਂ ਹੈਗਾ ਵੀ ਤੁਹਾਡੇ ਕੋਲ ਪੈਸਾ ਹੈ ਨਹੀਂ ਤਾਂ ਤੁਸੀਂ ਬਿਜ਼ਨਸ ਨਹੀਂ ਕਰ ਸਕੇ। ਉੱਥੇ ਦੀਆਂ ਜਿਹੜੀਆਂ ਉਹਨਾਂ ਦੀਆਂ ਪਾਲਿਸੀ ਨੇ ਉਹ ਬਹੁਤ ਵਧੀਆ ਨੇ। ਜੇਕਰ ਤੁਹਾਡੇ 'ਚ ਟੈਲੈਂਟ ਹੈਗਾ ਤਾਂ ਗੌਰਮੈਂਟਾਂ ਤੁਹਾਨੂੰ, ਬੈਂਕਾਂ ਇੰਨਾ ਲੋਨ ਵਗੈਰਾ ਸਾਰਾ ਕੁਝ ਦਿੰਦੀਆਂ ਨੇ, ਈਜੀ ਲੋਨ ਦਿੰਦੀਆਂ ਨੇ ਤਾਂ ਜੋ ਤੁਸੀਂ ਬਿਜ਼ਨਸ ਕਰ ਸਕੋ। ਉੱਥੇ 2.5-2.5, 3-3 ਲੱਖ ਡਾਲਰ ਜਿਹੜਾ ਕਿ ਗੌਰਮੈਂਟ ਗ੍ਰਾਂਟਾਂ ਦਿੰਦੀਆਂ ਨੇ, ਜਿਨ੍ਹਾਂ ਦੇ ਵਿੱਚ ਉਹ ਕਹਿੰਦੇ ਸਿਰਫ ਜੇ ਤੁਸੀਂ ਕੱਲ੍ਹ ਨੂੰ ਤੁਸੀਂ ਬਿਜ਼ਨਸ 'ਚੋਂ ਫੇਲ ਹੋ ਗਏ, ਸਾਨੂੰ ਸਿਰਫ 25% ਹੀ ਰਿਟਰਨ ਕਰ।
ਯਾਨੀ ਕਿ ਕੁਝ ਨੌਜਵਾਨ ਜਿਹੜੇ ਕਨੇਡਾ ਜਾ ਜਾਂਦੇ ਨੇ, ਇੱਥੇ ਆ ਕੇ ਵੀ ਜਦੋਂ ਸਾਡੇ ਨਾਲ ਵੀ ਰਾਬਤਾ ਕਰਦੇ, ਉਹ ਕਹਿੰਦੇ ਬਹੁਤ ਔਖੇ ਸੀ, ਬਹੁਤ ਟਫ ਸੀ, ਅਸੀਂ ਤਾਂ ਜੋ ਕਮਾਉਂਦੇ ਸਾਡਾ ਟੈਕਸ 'ਚ ਨਿਕਲ ਜਾਂਦਾ ਸੀ, ਬਚਦਾ ਕੋਈ ਨਹੀਂ ਸੀ, ਮਤਲਬ ਜਿੰਨਾ ਕੁ ਉੱਥੇ ਬਚਦਾ ਸੀ ਉਹ ਤਾਂ ਅਸੀਂ ਪੰਜਾਬ 'ਚ ਕਰ ਸਕਦੇ। ਮਤਲਬ ਉਹ ਇਹਦਾ ਕੀ ਸੁਨੇਹਾ ਦੇਣਾ ਚਾਹੁੰਦੇ ਆ?
ਪਰ ਮੈਨੂੰ ਇੱਕ ਗੱਲ ਦੱਸੋ ਵੀ ਜਦੋਂ ਜੇਕਰ ਜਾ ਕੇ ਅਸੀਂ ਇਹ ਕਹਿਣੀ ਆ ਵੀ ਅੱਜ ਅਸੀਂ ਜਾ ਕੇ ਪਹਿਲਾਂ ਮਰਸੀਡੀਜ਼ ਵੀ ਕਢਾਉਣੀ ਆ, BMW ਵੀ ਕਢਾਉਣੀ ਆ, ਤੇ ਅਸੀਂ ਕੰਮ ਵੀ ਉਹ ਨਾਲ ਦੀ ਨਾਲ ਉਨਾ ਹੀ ਕਰਨਾ।
ਹੂੰ ਹੂੰ ਹੂੰ
ਜਦੋਂ ਵੀ ਕੋਈ ਵੀ ਆਪਾਂ ਨੂੰ ਪਤਾ ਵੀ ਜਦੋਂ ਵੀ ਕੋਈ ਬਿਜ਼ਨਸ ਸਟਾਰਟ ਕਰਦੇ ਆ, ਕੰਮ ਸਟਾਰਟ ਕਰਦੇ ਆ ਨਾ, ਉਹਦੇ ਲਈ ਥੋੜ੍ਹਾ ਟਾਈਮ ਤਾਂ ਲੱਗਦਾ ਨਾ।
ਜੀ।
ਜਦੋਂ ਤੁਸੀਂ ਟਾਈਮ ਕਰਕੇ ਸਰਵਾਈਵ ਕਰਕੇ, ਇੱਕ ਗੱਲ ਦੱਸੋ ਵੀ ਉੱਥੇ ਹਰ ਬੰਦਾ, ਚਾਹੇ ਉਹ ਫੈਕਟਰੀ ਦੇ ਵਿੱਚ ਜਾਂਦਾ, ਚਾਹੇ ਉਹ ਕਿਤੇ ਵੀ ਜਾਂਦਾ, ਪਹਿਲਾਂ ਤਾਂ ਹਰੇਕ ਕੋਲੇ ਗੱਡੀ ਆ।
ਹੂੰ ਹੂੰ
ਪਰ ਪ੍ਰੋਬਲਮ ਕੀ ਆ, ਅਸੀਂ ਕੁਛ ਸਾਡੇ ਬੱਚੇ, ਸਾਡੇ ਹੀ ਬੱਚੇ ਨੇ, ਅਸੀਂ ਹਮੇਸ਼ਾ ਹੈਲਪ ਕਰਦੇ ਹਾਂ।
ਹੂੰ ਜੀ ਜੀ।
ਸਾਡੇ ਬੱਚੇ ਤਕਰੀਬਨ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੱਚੇ ਆ ਜਿਨ੍ਹਾਂ ਨੂੰ ਅਸੀਂ ਗੁਰਦੁਆਰਾ ਸਾਹਿਬਾਂ ਦੇ ਵਿੱਚ, ਇਹ ਕਹਿ ਸਕਦੇ ਹਾਂ ਵੀ ਟੋਰਾਂਟੋ ਦੇ ਵਿੱਚ 20,000 ਬੱਚਾ ਜਿਹੜਾ ਐਵਰੀਡੇ ਗੁਰਦੁਆਰਾ ਸਾਹਿਬ 'ਚ ਪ੍ਰਸ਼ਾਦਾ ਛਕਦਾ।
ਜਿਵੇਂ ਅਸੀਂ ਜਦੋਂ ਗੱਲਬਾਤ ਕਰਦੇ ਆ ਨਾ ਬੱਚਿਆਂ ਦੇ ਨਾਲ ਜਿਹੜੇ ਕਨੇਡਾ ਤੋਂ ਪਰਤ ਆਉਂਦੇ ਨੇ, ਉਹਨਾਂ ਦਾ ਇਹੀ ਕਹਿਣਾ ਹੁੰਦਾ ਵੀ ਜਦੋਂ ਅਸੀਂ ਵਿਦੇਸ਼ ਜਾਂਦੇ ਆ ਨਾ, ਤਾਂ ਉੱਥੇ ਜਿਹੜੇ ਸਾਡੇ ਕੁਲੀਗ ਨੇ ਉਹਨੂੰ ਸਲਾਹ ਸਾਨੂੰ ਇਹੀ ਦਿੰਦੇ ਕਿ ਵਿਦੇਸ਼ੀ ਕੋਲੋਂ ਜਾਂ ਗੋਰੇ ਕੋਲੋਂ ਕੰਮ ਕਰ ਲਓ, ਪੰਜਾਬੀ ਕੋਲ ਕੰਮ ਨਾ ਕਰੋ। ਇਹ ਕਿੱਦਾਂ ਧਾਰਨਾ ਬਣੀ ਹੈ?
ਇਹ ਬਦਕਿਸਮਤੀ ਵਾਲੀ ਗੱਲ ਆ। ਇਹਦੇ ਲਈ ਮੈਂ ਬਿਲਕੁਲ ਨਹੀਂ, ਮੈਂ ਬਿਲਕੁਲ ਜੀ ਇਸ ਗੱਲ ਦੇ ਨਾਲ ਤੁਹਾਡੀ ਨਾਲ ਐਗਰੀ ਹਾਂ ਤੇ ਬੱਚਿਆਂ ਦੀ ਗੱਲ 'ਚ ਵੀ ਐਗਰੀ ਹਾਂ, ਕਿਉਂਕਿ ਆਪਾਂ ਨੂੰ ਪਤਾ ਵੀ ਜਿੱਥੇ ਨਾ ਬੈਡ ਐਪਲ ਹਮੇਸ਼ਾ ਹੀ ਹੁੰਦੇ ਨੇ।
ਇਹ ਧਾਰਨਾ ਕਿਵੇਂ ਬਣੀ ਹੈ? ਜੀ।
ਕਿਉਂ ਅਸੀਂ ਹੁਣ ਸਾਡੇ ਕੋਲ ਹੀ ਲਾ ਲਓ, ਮੇਰੇ ਕੋਲੇ ਤਕਰੀਬਨ ਹੁਣ ਤੱਕ ਇਹ ਕਹਿ ਸਕਦਾ 25 ਤੋਂ 30 ਬੱਚੇ PR ਹੋ ਗਏ ਨੇ। ਕੋਈ ਬੱਚਾ ਇਹ ਕਹਿ ਦੇਵੇ ਵੀ ਬੱਚਾ LMI PNP ਦਾ 1 ਸੈਂਟ ਵੀ ਲਿਆ, ਅਸੀਂ ਫੀਸਾਂ ਵੀ ਉਹਨਾਂ ਦੀਆਂ ਆਪ ਦਿੰਦੇ ਹਾਂ ਤੇ ਇੱਕ ਟਾਈਮ ਦਾ ਖਾਣਾ ਵੀ ਅਸੀਂ ਦਿੰਦੇ ਹਾਂ, ਤੇ ਜਿਹੜਾ ਉਹਨਾਂ ਦਾ ਚੈੱਕ ਫਰਾਈਡੇ ਦਾ ਮੀਨ ਫਰਾਈਡੇ ਦਾ ਮੀਨ ਫਰਾਈਡੇ ਆ।
ਜੀ। ਹੂੰ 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 ਜੀ।
ਪਰ ਸਾਡੇ ਕੁਛ ਜਾਂ ਕਹਿ ਸਕਦੇ ਹਾਂ ਵੀ ਗੰਦੇ ਅਨਸਰ ਹਮੇਸ਼ਾ ਹਰੇਕ ਕਮਿਊਨਿਟੀਆਂ 'ਚ ਹੁੰਦੇ ਨੇ। ਉਹ
ਇਹ ਧਾਰਨਾ ਕਿਵੇਂ ਬਣੀ? ਮਤਲਬ ਇਹ ਆਪਾਂ ਨੂੰ ਢਾਲ ਆਉਂਦੀ ਹੈ ਆਪਣੇ ਪੰਜਾਬੀਆਂ ਨੂੰ।
ਇਹ ਨਹੀਂ, ਬਿਲਕੁਲ ਬਿਲਕੁਲ ਪੰਜਾਬੀਆਂ ਨੂੰ ਢਾਲ ਆਉਂਦੀ ਹੈ, ਉਹਦੇ ਲਈ ਅਸੀਂ ਜ਼ਿੰਮੇਵਾਰ ਹਾਂ।
ਹੂੰ
ਕੁਛ ਪਰਸੈਂਟ ਇਹ ਕਹਿ ਸਕਦੇ ਹਾਂ 2 ਤੋਂ 5% ਬੰਦੇ ਹੈਗੇ ਨੇ ਜਿਹੜੇ ਕਿ ਬੱਚਿਆਂ ਦਾ ਸ਼ੋਸ਼ਣ ਕਰਦੇ ਨੇ।
ਹੂੰ ਹੂੰ
ਜਿੱਥੇ $18 ਦੀ ਜੋਬ ਆ, ਉਹਨਾਂ ਨੂੰ 10-10 ਡਾਲਰ ਕੈਸ਼ ਤੇ।
ਹਾਂ, ਕਈ ਵਾਰੀ ਉਹ ਲਿਖਿਆ ਵੀ ਹੁੰਦਾ ਵੀ 18 ਰੁਪਏ ਦੇ ਹਿਸਾਬ ਨਾਲ, ਲੇਕਿਨ 12 14 ਤੋਂ ਵੱਧ ਨਹੀਂ ਦਿੰਦੇ ਉਹ।
ਹਾਂ, ਇਹ ਜਿਹੜੇ ਨਾ ਮੈਂ ਤੁਹਾਨੂੰ ਇਹੀ ਗੱਲ ਆ ਨਾ, ਆਪਾਂ ਨੂੰ ਜਿੱਥੇ ਅਸੀਂ ਪੰਜਾਬੀ ਮਿਹਨਤੀ ਆ ਨਾ, ਉੱਥੇ ਸਾਨੂੰ ਇਹ ਵੀ ਮੰਨਣਾ ਪਊਗਾ ਵੀ ਕਿਤੇ ਨਾ ਕਿਤੇ ਅਸੀਂ ਇਹੋ ਜਿਹੇ ਵੀ ਬੈਡ ਐਪਲ ਸਾਡੇ 'ਚ ਆ ਜਾਂਦੇ ਨੇ, ਪਰ ਬਹੁਤ ਗਿਣਤੀ ਆ ਜਿਹੜੀ ਉਹਦੇ ਵਿੱਚ ਇਹ ਕਹਿ ਸਕਦੇ ਹਾਂ ਵਧੀਆ ਬੰਦਿਆਂ ਦੀ ਹੈਗੀ ਆ।
ਹੂੰ ਹੂੰ ਹੂੰ
ਸਾਡੇ ਕੋਲੇ ਹਜ਼ਾਰਾਂ ਬੱਚੇ, ਮੈਂ ਇਹ ਕਹਿ ਸਕਦਾ ਵੀ ਅੱਜ ਲੁਧਿਆਣੇ 'ਚ ਖੜ੍ਹੇ ਹਾਂ, ਮੇਰੇ ਕੋਲ ਲੁਧਿਆਣੇ ਤੋਂ, ਰਾਜਪੁਰੇ ਤੋਂ, ਤਰਨ ਤਾਰਨ ਤੋਂ ਅਤੇ ਹਰਿਆਣੇ ਦੇ ਵਿੱਚੋਂ ਟੋਹਾਣੇ ਤੋਂ ਤਕਰੀਬਨ 5-5 7-7 ਬੱਚੇ ਸਾਡੇ ਕੋਲ ਪੱਕੇ ਹੋਏ ਨੇ।
ਜੀ।
ਅੱਜ ਵੀ ਸਾਨੂੰ ਇਹ ਕਹਿ ਸਕਦੇ ਹਾਂ ਵੀ ਸਾਡੇ ਆਪਦੇ ਮਾਂ-ਬਾਪ ਨਾਲੋਂ ਸਾਨੂੰ ਵੱਧ ਪਿਆਰ ਕਰਦੇ ਨੇ।
ਹੁਣ ਇਹ ਵੀ ਹੋ ਸਕਦਾ ਵੀ ਜਿਹੜਾ ਇੱਥੇ ਵੀਡੀਓ ਦੇਖ ਰਿਹਾ ਹੋਵੇਗਾ, ਉਹ ਸੋਚ ਰਿਹਾ ਕਿ ਮੈਂ ਵੀ ਕਨੇਡਾ ਜਾਣਾ ਆ, ਪਰ ਉਹਦੇ ਲਈ ਕੀ ਐਡਵਾਈਸ ਹੈ? ਤੁਸੀਂ ਕੀ ਉਹਨੂੰ ਸਲਾਹ ਦੇਣਾ ਚਾਹੁੰਦੇ ਹੋ ਜਿਹੜਾ ਵੀਡੀਓ ਦੇਖ ਰਿਹਾ?
ਇੱਕ ਤਾਂ ਜੀ ਮੈਂ ਇੱਕੋ ਗੱਲ ਕਹਿਣਾ ਵੀ ਬੱਚਿਆਂ ਨੂੰ ਨਾ ਥੋੜ੍ਹਾ ਜਿਹਾ ਮੈਚੁਰ ਹੋ ਕੇ ਜਾਣਾ ਚਾਹੀਦਾ।
ਹੂੰ
ਜਿਹੜੇ ਸਾਡੇ ਬੱਚੇ ਬੱਚੀਆਂ ਨੂੰ ਪਲੱਸ 2 ਕਰਕੇ, ਆਈਲੈਟਸ ਕਰਕੇ ਭੇਜਦੇ ਆ, ਇਹੀ ਹੱਥ ਜੋੜ ਕੇ ਬੇਨਤੀ ਆ, ਉਹਨਾਂ ਨੂੰ ਨਾ ਭੇਜੋ।
ਜੀ। ਹੂੰ ਡਿਮਾਂਡ ਕਿਸ ਚੀਜ਼ ਦੀ ਹੈ ਗਰੇਵਾਲ ਸਾਹਿਬ ਉੱਥੇ?
ਅਤੇ ਦੂਸਰੀ ਗੱਲ
ਡਿਮਾਂਡ ਵੀ ਇੱਥੋਂ ਆਪਾਂ ਜਾਈਏ, ਖੱਜਲ ਖਵਾਰੀ ਘੱਟ ਮਿਲੇ, ਚਾਹੇ ਮਿਹਨਤੀ ਆ ਪਰ ਸਹੀ ਟਰੈਕ ਤੇ ਪੈ ਜਾਈਏ, ਕਿ ਸਕਿਲਡ ਲੈ ਕੇ ਆਉਣ ਜਾਂ ਕਿਸ ਤਰੀਕੇ ਦਾ ਹੁਨਰ ਲੈ ਕੇ ਆਉਣ?
ਨਹੀਂ, ਜੇ ਸਕਿਲਡ ਹੋਵੇ ਤਾਂ ਬਹੁਤ ਹੀ ਵਧੀਆ, ਕਿਉਂਕਿ ਅੱਜ ਉੱਥੇ ਹੈਲਥ ਡਿਪਾਰਟਮੈਂਟ ਦੇ ਵਿੱਚ ਬਹੁਤ ਜੋਬਾਂ ਨੇਗੀਆਂ, ਸਾਨੂੰ ਬਿਲਡਿੰਗ ਡਿਪਾਰਟਮੈਂਟ ਦੇ ਵਿੱਚ ਬਹੁਤ ਹੈਗੀਆਂ, ਕੰਸਟਰਕਸ਼ਨ ਦੇ ਵਿੱਚ ਬਹੁਤ ਵਰਕਰਸ ਦੀ ਲੋੜ ਨੇ।
ਹੂੰ ਹੂੰ ਜੀ।
ਗੱਲ ਇਹ ਆ ਵੀ ਅਸੀਂ ਪਲੱਸ 2 ਕਰਕੇ ਬੱਚੇ ਚਲੇ ਗਏ, ਬੱਚੇ ਬੱਚੀਆਂ ਚਲੇ ਗਏ।
ਹੂੰ
ਹੁਣ ਜਿਵੇਂ ਆਪਾਂ ਕਈ ਵਾਰੀ ਤੁਸੀਂ ਸੁਣਦੇ ਹੋ ਸ਼ੋਸ਼ਣ, ਕੌਣ ਸ਼ੋਸ਼ਣ ਇਹ ਨਹੀਂ ਹੈਗਾ, ਕਈ ਵਾਰੀ ਨਾਲ ਦੇ ਬੱਚੇ ਇੱਕ ਦੂਜੇ ਦਾ ਹੀ ਸ਼ੋਸ਼ਣ ਕਰੀ ਜਾਂਦੇ ਨੇ।
ਹੂੰ ਜੀ।
ਅਸੀਂ ਮਿਸਗਾਈਡ ਕਰਦੇ ਆ, ਕਿਉਂਕਿ ਅਸੀਂ ਕਾਨੂੰਨ ਤੋੜਨ ਦੀ ਕੋਸ਼ਿਸ਼ ਕਰ। ਹੁਣ ਦੇਖੋ ਮਾਹੌਲ ਕਿਉਂ ਸਾਡੇ ਇਮੀਗ੍ਰੈਂਟ ਜਿਹੜੇ ਲੋਕ ਨੇ ਸਾਡੇ ਕਿਉਂ ਥੋੜ੍ਹੇ ਜਿਹੇ ਐਂਟੀ ਹੋਏ, ਕਾਰਨ ਕੀ ਅਸੀਂ ਇੱਥੇ ਵਾਲਾ ਉਹ ਖਰੂਦ ਜਿਹੜਾ ਕਿ ਅਸੀਂ ਪਲਾਜ਼ਿਆਂ ਦੇ ਵਿੱਚ ਜਾ ਕੇ ਉੱਚੀ ਗਾਣੇ ਲਾਉਣੇ, ਪੈਰਾਂ 'ਚ ਚੱਪਲਾਂ ਪਾ ਕੇ ਗੇੜੇ ਦੇਣੇ, ਉਹਨਾਂ ਦੇ ਨਾਲ ਸਾਨੂੰ ਥੋੜ੍ਹੀ ਢਾਹ ਲੱਗੀ ਆ।
ਹੂੰ ਜੀ। ਹਾਂ ਜੀ।
ਸਾਨੂੰ ਐਂ ਲੱਗਣ ਲੱਗ ਗਿਆ ਵੀ ਕਿਉਂਕਿ ਅਸੀਂ ਜਿਹੜਾ ਪਹਿਲਾਂ ਕਨੇਡਾ ਸੀ, ਉਹ ਕਨੇਡਾ ਕਿਉਂ ਨਹੀਂ ਉਹ
ਹੂੰ ਤੁਸੀਂ ਵੀ ਔਖੇ ਹੁੰਦੇ ਹੋ ਜਦੋਂ ਇਸ ਤਰ੍ਹਾਂ ਦੇ ਦੇਖਦੇ ਹੋ ਵੀ ਯਾਰ ਇਹ ਕੀ ਕਰ ਰਹੇ ਨੇ, ਅਸੀਂ ਤਾਂ ਕੀਤਾ ਨਹੀਂ?
ਬਿਲਕੁਲ ਇਹੀ ਗੱਲ ਹੈਗੀ ਆ। ਪਰ ਸਾਡੇ ਹੁਣ ਬੱਚੇ ਨੇ ਨਾ, ਅਸੀਂ ਬਹੁਤ ਕੋਸ਼ਿਸ਼ ਕਰਦੇ ਹਾਂ ਬੱਚਿਆਂ ਨੂੰ, ਕਿਉਂਕਿ ਇੱਕ ਮੈਂ ਉਹ ਬੰਦਾ ਜੀ ਜਿਹੜਾ ਮੀਡੀਆ 'ਤੇ ਜਾ ਕੇ ਬੱਚਿਆਂ ਦੀ ਓਪਨਲੀ ਸਪੋਰਟ ਕਰਦਾ ਅਤੇ ਬੱਚਿਆਂ ਲਈ, ਪਰ ਸਾਨੂੰ ਸੁਣਨਾ ਵੀ ਪੈਂਦਾ।
ਹਾਂ। ਹੂੰ ਹੂੰ ਹੂੰ
ਉਹ ਕਹਿੰਦੇ ਵੀ ਆਹ ਜਿਹੜੇ ਬੱਚੇ ਇੰਨਾ ਖਰੂਦ ਕਰਦੇ ਆ, ਇਹਨਾਂ ਨੂੰ ਵੀ ਸਮਝਾਓ।
ਹੂੰ
ਪਰ ਸਾਡੀ ਕੋਸ਼ਿਸ਼ ਹੁੰਦੀ ਆ। ਪਰ ਜੇ ਆਪਾਂ ਇਹ ਦੇਖੀਏ ਨਾ, ਮੈਂ ਹੁਣ ਵੀ ਕਹਿ ਸਕਦਾ ਦਾਅਵੇ ਦੇ ਨਾਲ, 95% ਬੱਚੇ ਸਾਡੇ ਪੰਜਾਬੀਆਂ ਦੇ ਇੰਨੇ ਮਿਹਨਤੀ ਨੇ, ਪੰਜਾਬੀਆਂ ਦੇ, ਗੁਜਰਾਤੀਆਂ ਦੇ ਜਿੰਨੇ ਬੱਚੇ ਨੇ, ਚਾਈਨੀਜ਼ ਦੇ, ਕਦੇ ਵੀ ਇੱਕ ਪਤਾ ਨਹੀਂ ਸਾਨੂੰ ਇਹ ਕਹਿ ਸਕਦੇ ਵੀ ਮਾੜੀ ਕਿਸਮਤ ਆ ਸਾਡੀ, ਅਸੀਂ ਆਪਣੇ ਨੂੰ ਆਪਣੇ ਨਿੰਦੀ ਜਾਂਦੇ ਹਾਂ।
ਜੀ। ਹੂੰ ਹੂੰ ਜੀ।
ਕਦੇ ਤੁਸੀਂ ਕਦੇ ਜਾ ਕੇ ਦੇਖ ਲਿਓ ਵੀ ਚਾਈਨੀਜ਼ ਲੋਕਾਂ ਨੇ ਕਦੇ ਨਿੰਦਿਆ ਨਹੀਂ, ਹਮੇਸ਼ਾ ਉਹਨਾਂ ਦੀ ਹੈਲਪ ਕੀਤੀ ਆ।
ਹੂੰ ਹੂੰ
ਉਹ ਆਪਣਾ ਜੇ ਕੋਈ ਬੱਚਾ ਜਾਂਦਾ ਤਾਂ ਉਹਦੀ ਹੈਲਪ ਕਰਕੇ ਉਹਨੂੰ ਬਿਜ਼ਨਸ ਕਰਦੇ ਨੇ। ਤੇ
ਨਹੀਂ, ਪਹਿਲਾਂ ਤਾਂ ਆਪਾਂ ਫਿਲਮਾਂ 'ਚ ਵੀ ਸੁਣਦੇ ਸੀ ਵੀ ਬਗਾਨੇ ਮੁਲਕ 'ਚ ਪੰਜਾਬੀ ਪੰਜਾਬੀ ਦੇ ਕੰਮ ਆਉਂਦਾ ਆ, ਪਰ ਹੁਣ ਧਾਰਨਾ ਕਹਿੰਦੇ ਨੇ ਵੀ ਗੋਰੇ ਕੋਲ ਲੱਗ ਜਾਓ, ਪੰਜਾਬੀ ਕੋਲ ਨਾ ਲੱਗੋ।
ਹਾਂ, ਨਹੀਂ ਉਹਦੇ ਲਈ ਜ਼ਿੰਮੇਵਾਰ ਇੱਕ ਗੱਲ ਹੈਗੀ ਆ ਵੀ ਕੋਈ ਵੀ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ।
ਜੀ
ਹੈਗੇ ਨੇ ਮਾੜੇ ਅਨਸਰ, ਮੈਂ ਇਹ ਨਹੀਂ ਕਹਿੰਦਾ ਵੀ ਨਹੀਂ ਹੈਗੇ, ਪਰ ਉਹਨਾਂ ਦੀ ਗਿਣਤੀ ਬਹੁਤ ਥੋੜ੍ਹੀ ਆ।
ਜੀ, ਬਹੁਤ ਥੋੜ੍ਹੀ।
ਕਿਉਂਕਿ ਜੇਕਰ ਤੁਸੀਂ ਨਾ ਇੱਕ ਦੇਖੋ, ਉੱਥੇ ਕੋਈ ਕਿਸੇ ਦਾ ਪੈਸਾ ਨਹੀਂ ਰੱਖ ਸਕਦਾ, ਉੱਥੇ ਲਾਜ਼ ਨੇ।
ਹੂੰ ਹੂੰ
ਜੇ ਤੁਸੀਂ ਉਹਨਾਂ ਕਿਸੇ ਦਾ ਚੈੱਕ ਹੋਲਡ ਕਰ ਲਿਆ ਤਾਂ ਲੇਬਰ ਕੋਰਟ ਦੇ ਵਿੱਚ ਰਾਈਟ ਵੇ ਉਹਦਾ ਡਿਸੀਜਨ, ਰਾਈਟ ਵੇ ਉਹ ਪੈਸੇ ਦਵਾਏ ਜਾਂਦੇ ਨੇ।
ਹੂੰ ਹੂੰ
ਪਰ ਜਦੋਂ ਅਸੀਂ ਬਿਨਾਂ ਪੇਪਰਾਂ ਤੋਂ, ਜਦੋਂ ਅਸੀਂ ਜਾ ਕੇ ਵੇਟਰ ਜਾ ਕੇ ਉੱਥੇ ਕੰਮ ਕਰਦੇ ਹਾਂ, ਜਦੋਂ ਸਾਡੇ ਕੋਲ ਪੇਪਰ ਨੇ ਤਾਂ ਫਿਰ ਉਹ ਵੀ ਲੋਕ ਫਾਇਦਾ ਉਠਾਉਂਦੇ ਨੇ, ਕਿਉਂਕਿ ਸਾਡੇ ਪੰਜਾਬੀ ਪੰਜਾਬੀਆਂ ਦੇ ਫਿਰ ਭੇਤੀ ਹੋ ਜਾਂਦੇ ਨੇਗੇ।
ਜੀ। ਹੂੰ ਹੂੰ ਹਾਂ।
ਜਦੋਂ ਅਸੀਂ ਜਾ ਕੇ ਕੈਸ਼ 'ਤੇ ਕੰਮ ਕਰਾਂਗੇ, ਜਦੋਂ ਅਸੀਂ ਲਾ ਤੋਂ ਉੱਪਰ ਜਾ ਕੇ ਕੰਮ ਕਰਾਂ, ਹੁਣ ਉੱਥੇ ਲੇਬਰ ਦੀ ਸ਼ੋਰਟੇਜ ਨਹੀਂ ਹੋਈ।
ਹੂੰ ਹੂੰ
ਜਦੋਂ ਬੱਚੇ ਗਏ, ਬੱਚਿਆਂ ਦੇ ਨਾਲ ਮਾਂ ਬਾਪ ਚਲੇ ਗਏ, ਉਹਨਾਂ ਦੇ ਗਾਹਾਂ ਰਿਲੇਟਿਵ ਚਲੇ ਗਏ, ਉਹ ਸੱਦੇ ਤਾਂ ਵੇਟਰ ਨੇ, ਉਹ ਜਾ ਕੇ ਕੰਮ ਕਰ ਰਹੇ ਨੇ, ਜੋਬਾਂ ਕਰ ਰਹੇ ਨੇ।
ਹੂੰ
ਉਹਨਾਂ ਨੇ ਜਦੋਂ ਜੋਬਾਂ ਦੂਸਰੇ ਨੇ ਸਾਰੇ ਥਾਂ 'ਤੇ ਖੋਲ੍ਹੀਆਂ, ਉਹ ਰੌਲਾ ਪੈ ਗਿਆ ਵੀ
ਫਿਰ ਉਹ ਕੈਨੇਡੀਅਨ ਨੂੰ ਸਿਟੀਜ਼ਨ ਜਿਹੜੇ ਉਹਨਾਂ ਦੇ ਮਿਲੇ ਆ।
ਕੈਨੇਡੀਅਨ ਸਿਟੀਜ਼ਨ ਨੂੰ, ਕਿਉਂਕਿ ਬੱਚਿਆਂ ਲਈ ਹੈਗੇ।
ਹਾਂ। ਹੂੰ
ਪਰ ਜਿਹੜੇ ਸਾਡੇ ਬੱਚੇ ਆ, ਮੈਂ ਅੱਜ ਵੀ ਕਹਿੰਦਾ 95% ਬੱਚੇ ਸਾਡੇ ਇੰਨੇ ਮਿਹਨਤੀ ਨੇ। ਅਤੇ ਅੱਜ ਵੀ ਇੱਕ ਗੱਲ ਕਹਿ ਸਕਦੇ ਹਾਂ, ਜਿਹੜਾ ਸਕਿਲਡ ਆ, ਜਿਹੜਾ ਜੈਨੂਅਨ ਆ, ਉਹ ਕਨੇਡਾ 'ਚ ਅੱਜ ਵੀ ਉਹਨਾਂ ਦੀ ਲੋੜ ਆ।
ਹੂੰ ਜੀ।
ਕਦੇ ਕੋਈ ਜੋਬ ਦੀ ਘਾਟ ਨਹੀਂ, ਚਾਹੇ ਰਿਸੈਸ਼ਨ ਵੀ ਆ, ਪਰ ਅੱਜ ਵੀ ਸਾਨੂੰ ਅਸੀਂ ਇਹ ਕਹਿ ਸਕਦੇ ਹਾਂ ਹਰ ਫੀਲਡ ਦੇ ਵਿੱਚ ਬੱਚਿਆਂ ਦੀ ਲੋੜ ਆ।
ਯਾਨੀ ਕਿ ਪਲੱਸ 2 ਕਰਕੇ ਨਾ ਉਹ ਕੋਈ ਹੱਥ 'ਚ ਡਿਗਰੀ ਹੈਗੀ ਤਾਂ ਉਹ, ਤੇ ਜੇ ਸਕਿਲਡ ਹੈਗੇ ਹੋ ਤਾਂ ਉਹ ਵੈਲ ਐਂਡ ਗੁੱਡ ਹੈ।
ਸਕਿਲਡ ਤਾਂ ਸਾਰਿਆਂ ਤੋਂ ਵੈਲ ਐਂਡ ਗੁੱਡ ਆ, ਪਰ ਸਾਡੇ ਬੱਚੇ ਇਹ ਨਹੀਂ ਹੈਗੇ।
ਹੂੰ ਹੂੰ
ਸਾਡੇ ਬੱਚੇ ਡਾਕਟਰਸ ਉੱਥੇ ਨੇ, ਲਾਇਰਸ ਉੱਥੇ ਨੇ, ਸਾਡੇ ਬੱਚੇ ਅੱਜ ਉੱਥੇ ਇਹ ਕਹਿ ਸਕਦੇ ਜਿਵੇਂ ਬਿਲਡਿੰਗ ਦਾ ਮੈਂ ਦੱਸ ਰਿਹਾ, ਮਕੈਨਿਕਸ ਦੀ ਉੱਥੇ ਜੋ ਲੋੜ ਹੈਗੀ ਆ, ਉੱਥੇ ਆਪਣੇ ਡਾਕਟਰਸ, ਨਰਸਿੰਗ ਦੀ ਬਹੁਤ ਜ਼ਿਆਦਾ ਲੋੜ ਆ।
ਹੂੰ ਜੀ। ਹਾਂ, ਤੇ ਉਹ ਅਪੀਲ ਕੀ ਕਰਦੇ ਹੋ ਖਾਸ ਕਰਕੇ ਮਾਂ-ਬਾਪ ਨੂੰ ਜਿਨ੍ਹਾਂ ਦੇ ਬੱਚੇ ਹੁਣ ਬਾਹਰ ਜਾਣ ਨੂੰ ਤਿਆਰ ਨੇ ਜਾਂ ਉਤਾਵਲੇ ਨੇ, ਕੀ ਉਹਨਾਂ ਨੂੰ ਅਪੀਲ ਕਰੋਗੇ ਜਾਂਦੇ ਜਾਂਦੇ?
ਮੈਂ ਤਾਂ ਇੱਕੋ ਗੱਲ ਕਹੂੰਗਾ ਵੀ ਬੱਚਿਆਂ ਨੂੰ ਨਾ ਵੱਡੀ ਐਟਲੀਸਟ ਡਿਗਰੀ ਕਰਾ ਕੇ ਜਾਂ ਕੋਈ ਸਕਿੱਲ ਦੇ ਕੇ ਉਹਨਾਂ ਨੂੰ ਭੇਜੋ, ਤਾਂ ਜੋ ਜਿਹੜੇ ਬੱਚੇ ਆ ਨਾ ਉੱਥੇ ਜਾ ਕੇ ਉਹਦੇ ਤਰੱਕੀ ਦੇ ਵਿੱਚ ਵੀ ਭਾਗ ਲੈਣ।
ਜੀ। ਹੂੰ
ਅਤੇ ਉੱਥੇ ਇੱਕ ਗੱਲ ਕਹਿ ਸਕਦੇ ਹਾਂ ਵੀ ਉੱਥੇ ਜਿੰਨੀ ਛੇਤੀ ਤਰੱਕੀ ਕਨੇਡਾ ਅਮਰੀਕਾ ਦੇ ਵਿੱਚ ਹੁੰਦੀ ਹੈ ਨਾ, ਨਹੀਂ ਕਿਸੇ ਕੰਟਰੀ 'ਚ ਹੁੰਦੀ ਜਿੰਨਾ, ਕਿਉਂਕਿ ਉੱਥੇ ਹਰੇਕ ਚੀਜ਼ ਤੁਹਾਡੀ ਪਾਰਦਰਸ਼ੀ ਆ, ਤੁਹਾਨੂੰ ਇਲਾਜ ਆ, ਤੁਹਾਨੂੰ ਸਪੋਰਟ ਆ।
ਹੂੰ ਹੂੰ ਹੂੰ
ਇੱਥੇ ਹੁਣ ਕਈ ਵਾਰੀ ਰੌਲਾ ਸੁਣਦੇ ਆ ਵੀ ਇੰਨੇ ਲੱਖ ਬੰਦਾ ਆ ਗਿਆ, ਨਹੀਂ ਉਹ ਆਉਂਦਾ। ਮੈਂ ਹਮੇਸ਼ਾ ਇਹ ਕਹਿ ਸਕਦਾ, ਬਹੁਤ ਲੋਕ ਜਿਹੜੇ ਕਹਿੰਦੇ ਆ ਵੀ ਅਸੀਂ ਛੱਡ ਕੇ ਆ ਗਏ, ਮੈਂ ਇੱਕ ਸਾਲ ਤੋਂ ਬਾਅਦ ਉਹਨਾਂ ਨੂੰ ਦੇਖਿਓ ਵੀ ਇੱਥੇ ਹੈਗੇ ਨੇ,
ਹੂੰ ਹਾਂ, ਫਿਰ ਉਹ ਇੱਥੇ ਵੀ ਨਹੀਂ ਰਹਿੰਦੇ।
ਉਹ ਇੱਥੇ ਵੀ ਨਹੀਂ ਰਹਿੰਦੇ, ਫਿਰ ਵਾਪਸ ਜਾਂਦੇ ਨੇ, ਕਿਉਂਕਿ ਜਦੋਂ ਵੀ ਆਪਾਂ ਨੂੰ ਮਿਹਨਤ ਤੋਂ ਨਹੀਂ ਭੱਜਣਾ ਚਾਹੀਦਾ, ਕਿਉਂਕਿ ਪੰਜਾਬੀਆਂ ਨੇ ਮਿਹਨਤ ਦੇ ਸਿਰ ਤੇ ਹੀ ਕੀਲਾ ਗੱਡਿਆ। ਜੇਕਰ ਹੁਣ ਅਸੀਂ ਇਹ ਚਾਹੁੰਦੇ ਹਾਂ ਵੀ ਕੱਪੜੇ ਵੀ ਚਿੱਟੇ ਪਾਈਏ, ਮਿਹਨਤ ਨਾ ਕਰੀਏ, ਪਹਿਲਾਂ ਮਿਹਨਤ, ਜੇ ਜਿਹੜਾ ਬੰਦਾ ਉੱਥੇ 5 ਤੋਂ 10 ਸਾਲ ਮਿਹਨਤ ਕਰਦਾ, ਉਹਦੇ ਲਈ ਜੇ ਜਦੋਂ ਸਟਰਗਲ ਟਾਈਮ ਨਿਕਲ ਜਾਂਦਾ ਹੈਗਾ, ਬਹੁਤ ਵਧੀਆ ਜੀਵਨ ਜਿਉਂਦੇ ਆ। ਮੇਰੇ ਬੱਚੇ, ਮੈਂ ਉੱਥੇ ਹੀ ਐਜੂਕੇਟ ਹੋਇਆ, ਮੇਰੇ ਬੇਟਾ ਲਾਅ ਕਰ ਰਿਹਾ, ਬੇਟੀ ਡਾਕਟਰੀ ਕਰ ਰਹੀ ਆ, ਦੂਜਾ ਬੇਟਾ ਗ੍ਰੈਜੂਏਸ਼ਨ ਕਰ ਰਿਹਾ। ਗੱਲ ਉੱਥੇ ਹੀ ਜੰਮਪਲ ਵੀ ਹੈਗੇ ਆ, ਹਜੇ ਵੀ ਪੰਜਾਬੀ ਵਿਰਸੇ ਨਾਲ ਜੁੜੇ ਹੋਏ ਆ। ਮੈਂ ਹਰ ਸਾਲ ਅਸੀਂ ਪੰਜਾਬ ਆਉਂਦੇ ਆ, ਇੱਥੇ ਵੀ ਜਿਹੜੇ ਜਿੰਨੇ ਕਾਰਜ ਨੇ ਕਰਦੇ ਆ। ਪਰ ਇੱਕ ਗੱਲ ਹੈਗੀ ਆ ਵੀ ਗੁਰਦੁਆਰਾ ਸਾਹਿਬਾਨਾਂ ਨੇ ਸਾਡਿਆਂ ਨੇ ਇਹ ਉੱਥੇ ਇਹ ਨਹੀਂ ਦੇਖਿਆ ਜਾਂਦਾ ਵੀ ਇਹ ਬੱਚਾ ਹਰਿਆਣੇ ਤੋਂ ਆ, ਇਹ ਬੱਚਾ ਗੁਜਰਾਤ ਤੋਂ ਆ, ਜਾਂ ਭੇਦਭਾਵ ਨਹੀਂ ਹੈਗਾ, ਹਰ ਦੀ ਹੈਲਪ ਕੀਤੀ ਜਾਂਦੀ ਆ।
ਭੇਦਭਾਵ ਨਹੀਂ।
ਤਕਰੀਬਨ ਅਸੀਂ ਬਹੁਤ ਬੱਚੇ ਜੇ ਉਹਨਾਂ ਦੀ ਹੈਲਪ ਕਰਦੇ ਹਾਂ ਵੀ ਜੇ ਗਰੋਸਰੀ ਦੀ ਲੋੜ ਆ, ਅਸੀਂ ਗਰੋਸਰੀ ਵੀ ਉਹਨਾਂ ਨੂੰ ਦਿੰਦੇ ਹਾਂ, ਜਿਹੜੀ ਕੋਈ ਚੀਜ਼ ਆ। ਪਰ ਇਹ ਕਹਿਣਾ ਵੀ ਨਹੀਂ, ਇਹ ਕੋਈ ਬੈਡ ਸਮਾਂ ਨਹੀਂ ਹੈਗਾ। ਰਿਸੈਸ਼ਨ ਹਰੇਕ 10 ਸਾਲ ਬਾਅਦ ਆਉਂਦਾ ਤੇ ਉਹ ਚਲੇ ਜਾਂਦਾ।
ਮਤਲਬ ਇਹ ਤੋਂ ਘਬਰਾਉਣਾ ਨਹੀਂ ਹੈ।
ਘਬਰਾਉਣ ਵਾਲੀ ਕੋਈ ਗੱਲ ਨਹੀਂ ਜੀ, ਕਿਉਂਕਿ ਹੁਣ ਦੇਖੋ, ਜਿਹਨੇ ਇੱਕ ਘਰ ਲਿਆ ਉਹਨੂੰ ਤਾਂ ਕੋਈ ਪ੍ਰੋਬਲਮ ਨਹੀਂ। ਹੁਣ ਜਿਹਨੇ ਬਿਜ਼ਨਸ ਲਈ 10-10 ਘਰ ਲਏ, ਉਹਨਾਂ ਲਈ ਪ੍ਰੋਬਲਮ ਹੀ ਪ੍ਰੋਬਲਮ ਆ ਨਾ।
ਠੀਕ ਹੈ। ਸੋ ਦੇਖਿਆ ਤੁਸੀਂ, ਕਨੇਡਾ ਦੇ ਜਿਹੜੇ ਲੋਕ ਕਹਿੰਦੇ ਨੇ ਵੀ ਹਾਲਾਤ ਬੜੇ ਔਖੇ ਨੇ, ਬੜੇ ਮਾੜੇ ਨੇ, ਅਸੀਂ ਇੱਧਰ ਆ ਰਹੇ ਆ, ਸਾਡਾ ਉੱਥੇ ਕੁਝ ਬਣ ਨਹੀਂ ਰਿਹਾ, ਪਰ ਦੂਜੇ ਪਾਸੇ ਗਰੇਵਾਲ ਸਾਹਿਬ ਨੇ ਉੱਥੇ ਦੀ ਸੱਚਾਈ ਦੇ ਨਾਲ ਪੰਜਾਬੀਆਂ ਨੂੰ ਰੂਬਰੂ ਕਰਾਇਆ ਕਿ ਮਿਹਨਤਕਸ਼ ਲੋਕਾਂ ਦੀ ਪਹਿਲਾਂ ਵੀ ਲੋੜ ਸੀ, ਉਹ ਅੱਜ ਵੀ ਲੋੜ ਹੈ। ਤੇ ਜੇ ਤੁਸੀਂ ਜਾਣਾ ਆ ਕਨੇਡਾ ਦੇ ਵਿੱਚ, ਜਿਹੜੇ ਸਟੂਡੈਂਟ ਦੇਖ ਰਹੇ ਨੇ, ਖਾਸ ਕਰਕੇ ਹੱਥ 'ਚ ਡਿਗਰੀ ਲੈ ਕੇ ਜਾਓ ਜਾਂ ਫਿਰ ਕੋਈ ਸਕਿਲਡ ਹੈ ਤੁਹਾਡੇ ਕੋਲੇ, ਉਹ ਲੈ ਕੇ ਜਾਓ, ਤਾਂ ਤੁਹਾਡੀ ਉੱਥੇ ਬੱਲੇ ਬੱਲੇ ਹੋਣੀ ਹੋਣੀ ਹੈ। ਜੁੜੇ ਰਹੋ Jan Hetaishi ਦੇ ਨਾਲ।